ਹਾਂਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਅੱਜ ਤੁਹਾਡੇ ਵਾਸਤੇ ਡੀ I tractor ਲੈ ਕੇ ਆਏ ਜੀ। ਤਿੰਨੇ ਟਰੈਕਟਰ ਬਹੁਤ ਸੋਹਣੇ ਤੇ ਸਾਫ਼ ਸੁਥਰੇ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜ ਸੌ ਪਚਾਸੀ, ਦੋ ਹਜ਼ਾਰ ਪੂਰਾ ਮਾਡਲ ਆ ਜੀ। ਮਗਰਲੇ ਟਾਇਰ ਪਚਾਸੀ ਤੋਂ ਨੱਬੇ ਪੈਸੇ ਪਏ ਨੇ, agle tyer ਸੱਤਰ ਤੋਂ ਪਝੱਤਰ ਪੈਸੇ ਆ। ਪੰਜਾਬ ਨੰਬਰ ਆ, ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਤੇ ਧਰਮਕੋਟ ਏਰੀਏ ਦੇ ਵਿੱਚ ਖੜਾ ਤੇ ਦੋ ਹਜ਼ਾਰ ਪੂਰਾ ਮਾਡਲ ਆ। ਦੋ ਲੱਖ ਪੰਦਰਾਂ ਹਜ਼ਾਰ ਬਾਈ ਨੇ ਡਿਮਾਂਡ ਕੀਤੀ ਆ। ਡਬਲ ਕਲੱਚ ਆ। ਸਾਰਾ tractor A to Z original ਹੈ ਜੀ। ਬਾਈ ਦੀ ਫੁੱਲ ਗਾਰੰਟੀ ਆ ਓਰੀਜਨਲ ਦੀ ਤੇ ਇੰਜਨ ਗੇਅਰ ਦੀ ਵੀ ਬਾਈ ਦੀ ਫੁੱਲ ਗਾਰੰਟੀ ਆ। ਬਾਕੀ ਦੀ ਵਾਹ ਕੇ ਚਲਾ ਕੇ ਪੂਰੀ ਤਸੱਲੀ ਕਰ ਸਕਦੇ ਹੋ। ਪੇਪਰ ਕਾਗਜ਼ਾਂ ਦੀ ਤਾਂ ਬਾਈ ਦੀ ਫੁੱਲ ਜ਼ਿੰਮੇਵਾਰੀ ਹੈ ਜੀ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਹੁਤ ਸਾਫ਼ ਸੁਥਰਾ ਤੇ ਸੋਹਣਾ ਟਰੈਕਟਰ ਪਿਆ। ਰੇਟ ਦਾ ਤੁਹਾਡੇ ਕੋਲ ਰੇਟ ਦਾ ਇਹਦੇ ਵਿੱਚ ਮੌਕੇ ਤੇ ਤੁਹਾਡਾ ਜੀ ਦੋ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊ। ਜੇ ਕਿਸੇ ਵੀ ਵੀਰ ਨੇ ਪੰਜ ਸੌ ਪਚਾਸੀ ਟਰੈਕਟਰ ਖਰੀਦਣਾ, ਡਬਲ ਕਲੱਚ, ਸਮਾਨ ਤੁਹਾਨੂੰ ਸਾਰਾ ਨਾਲ ਮਿਲੂ, ਡੰਡਾ ਫੱਟੀ ਛਤਰੀ ਤਿੱਕਰ ਜੀ, ਹੁੱਕ ਵੀ ਹੈਗੀ ਬਾਈ ਦੀ ਲਾ ਕੇ ਰੱਖੀ ਹੋਈ ਆ। ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ, ਪਚਾਨਵੇਂ ਜ਼ੀਰੋ ਦਸ ਪਚਾਨਵੇਂ ਅੱਠ ਸੌ ਤੀਹ ਬਾਈ ਦਾ ਨੰਬਰ ਆ। ਇਹ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਬਾਈ ਤੋਂ ਫੁੱਲ ਪੂਰੀ ਜਾਣਕਾਰੀ ਲੈ ਕੇ, ਸੌਦਾ ਮੁਕਾ ਕੇ ਬਾਈ ਜੀ ਗੱਲਬਾਤ ਕਰਕੇ ਤੁਸੀਂ ਜਾ ਸਕਦੇ ਹੋ। ਰੇਟ ਦਾ ਤੁਹਾਨੂੰ ਦੁਬਾਰੇ ਦੱਸ ਦਿੰਦੇ, ਮੌਕੇ 'ਤੇ ਹੋ ਜੂ ਮਾਨਤਾਨ। ਜੇ ਕਿਸੇ ਵੀਰ ਨੇ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾਉਣੀ ਹੈ ਜੀ, ਆਪਣਾ ਨੰਬਰ ਹੈਗਾ ਤਿਹੱਤਰ ਪੰਜ ਸੌ ਪੰਜਾਹ ਤੇ ਅੱਸੀ ਦੋ ਸੌ ਛੇ। ਆਪਾਂ ਘਰੇ ਆ ਕੇ ਵੀਡੀਓ ਬਣਾ ਕੇ ਬਈ ਐਡ ਕਰ ਦਿੰਦੇ ਹਾਂ। ਜੇ ਕੋਈ ਥੋੜ੍ਹਾ ਜਿਹਾ ਦੂਰ ਆ, ਉਹ ਤੋਂ ਥੋੜ੍ਹਾ ਜਿਹਾ ਖਰਚਾ ਲੈ ਲਈਦਾ ਜੀ ਤੇਲ ਜੋਗਰਾ, ਅਤੇ ਉਹਦੀ ਘਰੇ ਆ ਕੇ ਵੀਡੀਓ ਬਣਾ ਦਿੰਦੇ ਹਾਂ। ਗੱਲ ਕਰਦੇ ਆਪਾਂ ਅਗਲੇ ਟਰੈਕਟਰ ਦੀ। ਨੜਿਨਵੇਂ ਮਾਡਲ ਆ ਜੀ, ਦੋ ਸੌ ਪਝੱਤਰ ਟੀ ਯੂ ਆ ਜਾਂਦਾ ਅਤੇ ਹਾਈ ਸਪੀਡ ਦੇ ਵਿੱਚ ਆ। ਬਹੁਤ ਸੋਹਣਾ ਟਰੈਕਟਰ ਇਹ ਵੀ, ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ। ਸਾਰਾ ਟਰੈਕਟਰ ਇਹ ਵੀ ਬਾਈ ਦੇ ਦੱਸਣ ਦੇ ਮੁਤਾਬਕ ਜਮਾਂ ਓਰੀਜਨਲ ਹੈ ਜੀ, ਕਿਤੇ ਰੰਗ ਨਹੀਂ ਹੋਇਆ, ਘਰ ਦੀ ਵਾਹੀ 'ਤੇ ਚੱਲਿਆ ਹੋਇਆ, ਨਵੀਂ ਬੈਟਰੀ ਹੈ ਜੀ। ਸਰਵਿਸ ਸਰਵਿਸ ਹੋਈ ਨਹੀਂ ਵੀ, ਥੋੜ੍ਹਾ ਚਿਰ ਹੀ ਹੋਇਆ ਅਤੇ ਰੇਟ ਬਾਈ ਨੇ ਮੰਗਿਆ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਛਤਰੀ ਟਰੈਕਟਰ 'ਤੇ ਹੈ ਨਹੀਂ ਗੀ। ਸਮਾਨ ਡੰਡਾ ਫੱਟੀ ਤੁਹਾਨੂੰ ਨਾਲ ਮਿਲ ਜੂਗਾ ਜੀ। ਬਾਕੀ ਤੁਸੀਂ ਚਲਾ ਕੇ ਆਪਦੀ ਤਸੱਲੀ ਕਰਕੇ ਬਈ ਇਹ ਵੀ ਟਰੈਕਟਰ ਖਰੀਦ ਸਕਦੇ ਹੋ। ਰੇਟ ਦਾ ਮੌਕੇ 'ਤੇ ਤੁਹਾਡਾ ਮਾਨਤਾਨ ਹੋ ਜਾਊਗਾ ਇਹ ਟਰੈਕਟਰ ਦੇ ਵਿੱਚੋਂ ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚੋਂ। ਅਤੇ ਇਹਦਾ ਨੰਬਰ ਹੈਗਾ ਬਾਈ ਦਾ ਜੀ ਪਚਾਸੀ ਦੋ ਬਿਆਸੀ ਸੱਠ ਚਾਰ ਇਕਵੰਜਾ। ਨੰਬਰ ਵੀਡੀਓ ਦੇ ਵਿੱਚ ਤਾਂ ਬੋਲਦੇ ਆ, ਕਈ ਬੰਦਿਆਂ ਨੂੰ ਡਾਊਟ ਹੋ ਜਾਂਦਾ, ਹੋਰ ਨੰਬਰ ਲਾ ਲੈਂਦੇ ਆ, ਮੁੜ ਕੇ ਬਾਈ ਆਪਾਂ ਨੂੰ ਫੋਨ ਕਰਦੇ, ਯਾਰ ਤੁਸੀਂ ਟਰੈਕਟਰ ਗਲਤ ਪਾ ਤਾ। ਅਤੇ ਨੰਬਰ ਬਾਈ ਹਰੇਕ ਟਰੈਕਟਰ ਦਾ ਹਰੇਕ ਦੇ ਉੱਪਰ ਆ, ਜਿਹੜੇ ਟਰੈਕਟਰ ਉੱਪਰ ਕਿਸੇ ਦਾ ਵੀ ਨੰਬਰ ਚੱਲਦਾ ਉਸੇ ਬਾਈ ਕੋਲੇ ਉਹੀ ਟਰੈਕਟਰ ਆ। ਜੇ ਹੋਰ ਯਾਨੀ ਕਿ ਨੰਬਰ ਆ ਗਿਆ ਅਗਾਂਹ ਟਰੈਕਟਰ ਵੀ ਹੋਰ ਆ ਗਿਆ, ਉਹ ਬਾਈ ਦਾ ਟਰੈਕਟਰ ਹੋਰ ਹੋਊਗਾ। ਬਾਕੀ ਗੱਲ ਕਰਦੇ ਹਾਂ ਅਗਲਾ ਦੋ ਹਜ਼ਾਰ ਤਿੰਨ ਮਾਡਲ ਟੀ ਯੂ ਦੋ ਸੌ ਪਝੱਤਰ ਟਰੈਕਟਰ ਆ। ਇਹ ਵੀ ਟਰੈਕਟਰ ਇੰਜਨ ਗੀਅਰ ਦਾ ਓਕੇ ਆ। ਇਹਦੀ ਹਲਕੀ ਫੁਲਕੀ ਰਿਮਾਂ 'ਤੇ ਜੀ ਭਾਫ ਹੈਗੀ ਆ। ਪਿੰਡ ਮੋ ਜ਼ਿਲ੍ਹਾ ਮੋਗਾ ਅਤੇ ਸਿੰਘਾਂ ਵਾਲਾ ਬਾਘੇ ਪੁਰਾਣੇ ਕੋਲੇ ਪਿੰਡ ਆ ਬਾਈ ਦਾ। ਇਹਦਾ ਰੇਟ ਮੰਗਿਆ ਤਿੰਨ ਮਾਡਲ ਦਾ ਇੱਕ ਲੱਖ ਅਤੇ ਪਚਵੰਜਾ ਹਜ਼ਾਰ ਰੁਪਈਆ। ਇੰਜਨ ਗੇਅਰ ਦਾ ਟਰੈਕਟਰ ਬਹੁਤ ਸੋਹਣਾ ਅਤੇ ਸਾਫ਼ ਸੁਥਰਾ।
ਤੇ ਬਾਕੀ ਜੇ ਟਾਇਰਾਂ ਦੀ ਗੱਲ ਕਰੀਏ, agle tyer ਪਚਾਸੀ ਕੁ ਪੈਸੇ ਪਏ ਨੇ, ਮਗਰਲੇ ਟਾਇਰ ਚਾਲੀ ਤੋਂ ਪੰਤਾਲੀ ਪੈਸੇ ਪਏ ਜੀ। ਤੇ ਪੰਜਾਬ ਨੰਬਰ ਆ। ਰੇਟ ਦਾ ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚੋਂ ਤੁਹਾਡਾ ਮੌਕੇ 'ਤੇ ਪੂਰਾ ਮਾਨਤਾਨ ਕੀਤਾ ਜਾਊਗਾ। ਇਹ ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ, ਸਤਾਨਵੇਂ ਅੱਠ ਸੌ ਚਾਰ ਜ਼ੀਰੋ ਉਨਾਸੀ ਸਤੱਤਰ ਬਾਈ ਦਾ ਨੰਬਰ ਆ। ਜੇ ਕਿਸੇ ਵੀਰ ਨੇ ਉੱਚਾ ਮਾਡਲ ਟਰੈਕਟਰ ਖਰੀਦਣ ਦਾ ਚਾਹਵਾਨ ਆ ਤੇ ਉਹ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਛਤਰੀ ਇਹਦੇ ਨਾਲ ਵੀ ਹੈ ਨਹੀਂ ਬਾਈ, ਡੰਡਾ ਜਾਂ ਫੱਟੀ ਤੁਹਾਨੂੰ ਇੱਕ ਚੀਜ਼ ਇਹਦੇ ਨਾਲ ਮਿਲ ਜੂਗੀ। ਬੈਟਰੀ ਬੂਟਰੀ ਠੀਕ ਆ, ਵਧੀਆ। ਸਰਵਿਸ ਸਰਵਿਸ ਟਰੈਕਟਰ ਦੀ ਹੋਈ ਨੂੰ ਥੋੜ੍ਹਾ ਚਿਰ ਹੀ ਹੋਇਆ। ਇੰਜਨ ਗੇਅਰ ਦਾ, ਗੇਅਰਾਂ ਗੂਰਾਂ ਦਾ ਬਹੁਤ ਸਾਫ਼ ਸੁਥਰਾ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਤੇ ਜਲਦੀ ਤੋਂ ਜਲਦੀ ਬਾਈ ਨਾਲ ਕਰੋ ਸੰਪਰਕ। ਬਿਲਕੁਲ ਜਾਇਜ਼ ਬਾਈ ਨੇ ਰੇਟ ਮੰਗਿਆ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।